ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕਿਸਾਨ ਮੇਲਾ ਕਿਸਾਨ ਐਗਜੀਬਿਸ਼ਨ ਸਾਹਨੇਵਾਲ ਲੁਧਿਆਣਾ 'ਚ ਖੜ੍ਹੇ ਆ ਤੇ ਸਟਾਲ ਨੰਬਰ 65 ਜੀ। ਹਾਂਜੀ, ਤੇ ਇੱਥੇ ਬਾਈਆਂ ਕੋਲੇ 6-7 ਇੰਪਲੀਮੈਂਟ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ।
65, ਹਾਂਜੀ ਵੀਰੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ ਆਪਣਾ ਫਰਮ ਦਾ ਕੀ ਐਡਰੈਸ ਆ ਤੇ ਜਿੱਥੇ ਮੈਨੂਫੈਕਚਰ ਹੁੰਦੇ ਨੇ, ਪਹਿਲਾਂ ਉਹ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ।
ਸਭ ਤੋਂ ਪਹਿਲਾਂ ਵੀਰੇ ਸਾਹਨੇਵਾਲ ਦੇ ਮੇਲੇ 'ਤੇ ਆਉਣ 'ਤੇ ਕਿਸਾਨ ਵੀਰੇ ਤੁਹਾਡਾ ਜੀ ਆਇਆਂ ਨੂੰ।
ਹਾਂਜੀ
ਇਹ 65 ਨੰਬਰ ਸਟਾਲ ਆ ਵੀਰੇ ਸਾਹਨੇਵਾਲ ਮੇਲੇ 'ਤੇ, ਓਮਕਾਰ ਐਗਰੋਟੈਕ ਧੂਰੀ ਮੈਨੂਫੈਕਚਰ ਕੰਪਨੀ ਦਾ, ਤੇ ਜਿਹੜੇ ਆਪਣੇ ਡੀਲਰ ਨੇ ਉਹ BS agri service ਫਗਵਾੜੇ ਤੋਂ ਨੇ।
ਜੀ ਜੀ, ਠੀਕ ਹੈ ਜੀ। ਤੇ ਕਿੰਨੀ ਕੁ ਪੁਰਾਣੀ ਆਪਣੀ ਫਰਮ ਜੀ ਇਹ?
ਆਪਣੀ ਵੀਰੇ ਤੁਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਓਮਕਾਰ ਦਾ ਨਾਂ ਕਿਸੇ ਵੀ ਗੇਅਰ ਦੇ ਵਿੱਚ ਹਰ ਇੱਕ ਇੰਪਲੀਮੈਂਟ 'ਤੇ ਪੂਰੇ ਆਲ ਇੰਡੀਆ ਦੇ ਵਿੱਚ ਸੁਣਿਆ ਜੀ।
ਹਾਂਜੀ ਹਾਂਜੀ,
43 ਸਾਲ ਪੁਰਾਣੀ ਕੰਪਨੀ ਹੈ ਵੀਰੇ।
ਠੀਕ ਠੀਕ ਹੈ ਜੀ,
ਆਪਾਂ ਗੇਅਰ ਬਣਾਉਣੇ ਆ, ਯਾਨੀ ਕਿ ਪੰਜਾਬ ਆਪਾਂ ਲਾ ਲਓ ਵੀ ਕੁਝ ਗਿਣਵੇਂ ਚੁਣਵੇਂ ਉਹਨਾਂ ਕੰਪਨੀ ਦੇ ਵਿੱਚੋਂ ਜਿਨ੍ਹਾਂ ਦਾ ਟੋਟਲ ਮੈਨੂਫੈਕਚਰ 95% ਆਪਾਂ ਸਾਰਾ ਪਾਰਟਸ ਹੀ ਆਪ ਬਣਾਉਣੇ ਆ, ਇਹ ਨਹੀਂ ਵੀ ਬਾਹਰੋਂ ਲੈ ਕੇ ਅਸੈਂਬਲ ਕਰਦੇ ਆ।
ਠੀਕ ਹੈ ਜੀ,
ਅੱਜ ਕੱਲ੍ਹ ਕੰਪਨੀ ਕੀ ਨੇ, ਕਹਿੰਦੇ ਸਾਰਾ ਅੰਦਰ ਬਣਾ ਰਹੇ ਨੇ, ਪਰ ਉਹ ਬਾਹਰੋਂ ਲੈ ਕੇ ਅਸੈਂਬਲ ਕਰਦੇ ਆ। ਆਪਣੇ ਹੱਬ ਐਕਸਲ ਹਰ ਇੱਕ ਚੀਜ਼ ਅੰਦਰ ਬਾਹਰ ਆ। ਇੱਥੋਂ ਤੱਕ ਜਿਹੜਾ ਆਪਾਂ ਕਹਿੰਦੇ ਨਾ ਚੱਕਰ ਬਣਾਉਣੇ ਨੇ, ਗਰਾਰੀਆਂ ਵੀ ਆਪਾਂ ਖੁਦ ਬਣਾਉਣੇ ਆ।
ਠੀਕ ਹੈ ਜੀ,
ਸਾਰਾ ਆਪਣੀ ਸਪਲਾਈ ਆਲ ਇੰਡੀਆ 'ਚ ਆਪਣੇ ਡੀਲਰ ਨੇ, ਕੋਈ ਸਟੇਟ ਨਹੀਂ ਹੈਗੀ ਜਿੱਥੇ ਆਪਾਂ ਸੇਲ ਨਾ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਆਪਾਂ ਪਹਿਲਾਂ ਇਹਦੀ ਜਾਣਕਾਰੀ ਦਿਓ ਸਾਨੂੰ।
ਇਹ ਹੈਗਾ ਵੀਰੇ ਆਪਣੇ ਸੁਪਰ ਸੀਡਰ। ਆਪਣੇ ਕੋਲ ਜਿਹੜਾ ਸੁਪਰ ਸੀਡਰ ਆ ਉਹ 5 ਫੁੱਟ, 6 ਫੁੱਟ, 7 ਫੁੱਟ ਤੇ 8-9 ਫੁੱਟ ਤੱਕ ਉਪਲਬਧ ਆ ਵੀਰੇ।
ਜੀ
ਇਹ ਆਪਣਾ ਪੰਜਾਬ, ਹਰਿਆਣਾ, ਕਰਨਾਟਕਾ, ਤਮਿਲਨਾਡੂ 'ਚ ਜਿੱਥੇ ਵੀ ਸਬਸਿਡੀ ਦੇ ਵਿੱਚ ਆ, ਆਲ ਇੰਡੀਆ ਦੇ ਵਿੱਚ ਸਬਸਿਡੀ ਦੇ ਵਿੱਚ ਪਾਸ ਆ।
ਠੀਕ ਹੈ ਜੀ,
ਤੇ ਆਪਾਂ ਸਪਲਾਈ ਵੀ ਸਰਵਿਸ ਵੀ ਉੱਥੇ ਆਪਾਂ ਡੀਲਰ ਨੂੰ, ਡੀਲਰ ਦੇ ਜ਼ਰੀਏ ਕਿਸਾਨ ਤੱਕ ਪਹੁੰਚਾਉਣੇ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਮੇਨ ਕੀ ਆ, ਜਿਹੜੇ ਆਪਾਂ ਦੇਖੋ ਸੁਪਰ ਸੀਡਰ ਦੇ ਵਿੱਚ ਮੇਨ ਇਹਦਾ ਜਿਹੜਾ ਗੇਅਰ ਬਾਕਸ, ਗੇਅਰ ਬਾਕਸ ਆਪਣਾ ਆਪ ਬਣਾ ਰਹੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ।
ਜੀ
ਇਹਦਾ ਗੇਅਰ ਵੱਡਾ ਲੱਗਿਆ ਹੋਇਆ ਵੀਰੇ, ਇਹ ਸਟੇਨਲੈਸ ਸਟੀਲ ਦੀ ਡਿਸਕ ਆ, ਸਾਰੀਆਂ ਰਹਿ ਦੀ ਪਿਸਤੌਲ ਲੱਗੀ ਹੋਈ ਵੀ ਆ ਟੋਟਲ ਸਾਰੀ।
ਜੀ ਜੀ, ਠੀਕ ਹੈ ਜੀ। ਤੇ ਕਿੰਨੇ ਲੀਟਰ 'ਚ ਹੈ ਜੀ ਗੇਅਰ ਇਹਦਾ?
ਇਹ ਗੇਅਰ ਹੈਗਾ ਵੀਰੇ 6 ਲੀਟਰ ਦੇ ਇਹਦੀ ਹਾਂਡੀ ਲੱਗੀ ਹੋਈ ਆ। ਉਹੀ ਤੇਲ ਪੈਂਦਾ ਉਹ ਤੇ 4 4.5 ਲੀਟਰ।
ਠੀਕ ਹੈ,
ਪਤਾ ਫਰਕ ਕੀ ਹੈ, ਤੇਲ ਗਰਮ ਨਹੀਂ ਹੁੰਦਾ ਹੈਗਾ। ਸੀਲਾਂ ਜਦੋਂ ਤੇਲ ਗਰਮ ਹੁੰਦਾ ਸੀਲ ਵਗੈਰਾ ਲੀਕ ਕਰ ਜਾਂਦੀਆਂ ਨੇ, ਉਹਦੇ ਨਾਲ ਰੋਡ ਵੱਜ ਜਾਂਦਾ, ਉਹ ਚੀਜ਼ ਇਹ 'ਚ ਬਿਲਕੁਲ ਵੀ ਨਹੀਂ ਹੈਗੀ।
ਠੀਕ ਹੈ ਜੀ। ਤੇ
ਦੂਜਾ ਇਹ ਪਹਿਲਾ ਸੁਪਰ ਸੀਡਰ ਆ ਵੀਰੇ ਜਿਹੜਾ ਕੀ ਆ ਪੂਰਾ ਕਨਵਰਟ ਹੋ ਜਾਂਦਾ ਰੂਟਾਵੇਟਰ, ਸਾਰੀ ਕੰਪਨੀ ਦੇ ਰੂਟਾਵੇਟਰ ਦਾ ਕਨਵਰਟ ਹੁੰਦਾ, ਪਰ ਕੀ ਆ ਉਹ ਜਦੋਂ ਆਪਾਂ ਸਾਈਡ ਫੁੱਲੀ ਗੇਅਰ ਡਰਾਈਵ ਲਾਉਣੇ ਆ ਤੇ ਉਹ ਨਾਲ ਉਹਦਾ ਟਾਪਾ ਨਾਲ ਲੱਗਿਆ ਰਹਿੰਦਾ।
ਜੀ ਹਾਂਜੀ
ਆਪਣੇ ਨਵੀਂ ਹੀ ਇੱਕ ਟੈਕਨੋਲੋਜੀ ਬਣਾਇਆ ਵੀ ਉਹਦਾ ਜਿਹੜਾ ਸਾਈਡ ਗੇਅਰ ਆ ਇਸ ਤਰ੍ਹਾਂ ਆਪਾਂ ਉਹ ਬਣਾਇਆ ਸਾਈਡ ਗੇਅਰ, ਉਹ ਲੱਗਿਆ ਹੋਇਆ ਆਪਣਾ ਹਾਂਡੀ ਦਾ ਹੀ ਲੱਗਿਆ ਹੋਇਆ ਕਾਸਟਿੰਗ ਦਾ ਗੇਅਰ।
ਜੀ,
ਇੱਥੋਂ ਆਈ ਜਿਵੇਂ ਤੇ ਲਾਇਆ ਹੋਇਆ ਐਂ ਲਾ ਕੇ ਤੁਸੀਂ ਸਾਈਡ ਤੇ ਰੱਖ ਸਕਦੇ ਹੋ। ਸੇਮ ਰੂਟਾਵੇਟਰ ਵਾਂਗੂ ਪੂਰਾ ਇੱਕ ਪਾਸੋਂ ਸਾਫ਼ ਰਹੂਗਾ, ਕਿਸੇ ਵੀ ਕੰਪਨੀ ਦਾ ਰੂਟਾਵੇਟਰ ਵਾਂਗੂ ਸਾਫ਼ ਨਹੀਂ ਹੁੰਦਾ ਫੁੱਲੀ ਗੇਅਰ ਡਰਾਈਵ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਿ ਇਹਦੇ ਵਿੱਚ ਜਿਹੜੀ ਆਪਣੀ ਚਾਦਰ ਯੂਜ਼ ਕਰੀ ਹੋਈ ਆਪਾਂ ਕਹਿ ਦਈਏ, ਕਿੰਨੀ ਥਿਕਨੈਸ ਹੈ ਇਹਦੀ, ਕਿੰਨੀ ਕੁ ਮੋਟੀ ਹੈ ਜੀ?
ਹਾਂਜੀ, ਇਹ ਜੀ ਵੀਰੇ ਰੂਟਾਵੇਟਰ ਦੀ ਹੈਗੀ ਆ 5 mm ਦੀ, ਜਿਵੇਂ ਆਪਾਂ ਉੱਪਰ ਹੋਪਰ ਵਗੈਰਾ ਦੇ ਦੀ 3.5 mm ਦੀ।
ਠੀਕ ਹੈ ਜੀ।
ਤੁਸੀਂ ਪੈਪ ਬਿਲਕੁਲ ਸਿੱਧੀ ਨੇ, ਜਿਵੇਂ ਪੋਰ ਪੈਪ ਜਾਮ ਹੋ ਜਾਂਦਾ, ਖਾਦ ਖੜ ਜਾਂ ਬੀਜ ਜਾਮ ਜਾਂਦਾ, ਇਹਦੇ ਵਿੱਚ ਬਿਲਕੁਲ ਸ਼ਿਕਾਇਤ ਨਹੀਂ ਹੈਗੀ, ਬਿਲਕੁਲ ਸਿੱਧੀਆਂ ਨੇ ਪੋਰ ਪੈਪਾਂ, ਬਿਲਕੁਲ ਜਾਮ ਨਹੀਂ ਹੋਊਗਾ ਜੀ।
ਤੇ ਇੱਕ ਆਹ ਪਿਸਤੌਲ ਕਿਹੜੀ ਕੰਪਨੀ ਦੇ ਇਹਦੇ ਜੀ?
ਪਿਸਤੌਲ ਵੀਰੇ ਰਿਆਇਤ ਦੀ ਆ, ਰਿਆਇਤ ਦੀ ਹਾਂਜੀ ਐਲੂਮੀਨੀਅਮ ਦੇ ਵਿੱਚ ਨੇ, ਰਿਆਇਤ ਦੀ ਪਿਸਤੌਲ ਆ।
ਠੀਕ ਹੈ ਜੀ, ਐਲੂਮੀਨੀਅਮ 'ਚ ਨੇ ਇਹ ਵੀ
ਇਹਨਾਂ ਦੀ ਵੀ ਸੈਟਿੰਗ ਤੁਸੀਂ ਜਿਵੇਂ 1 2 3 ਨੰਬਰ ਦਿੱਤੇ ਹੋਏ ਨੇ, ਉਸ ਦੇ ਹਿਸਾਬ ਨਾਲ ਤੁਸੀਂ ਮੱਕੀ ਦੇ ਹਿਸਾਬ ਨਾਲ, ਸਰੋਂ ਦੇ ਹਿਸਾਬ ਨਾਲ ਇਹਨੂੰ ਸੈੱਟ ਕਰ ਸਕਦੇ ਹੋ ਸਾਰੇ।
ਜੀ। ਇੱਕ ਸਭ ਤੋਂ ਵੱਡੀ ਜ਼ਿਮੀਂਦਾਰ ਨੂੰ ਦਿੱਕਤ ਆਉਂਦੀ ਆ, ਬੰਦਾ ਪੈਸੇ ਲਾ ਦਿੰਦਾ ਜੀ, ਠੀਕ ਹੈ, ਖਰੀਦ ਲੈਂਦਾ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕੋਈ ਸਬਸਿਡੀ ਜਾਂ ਲੋਨ ਬਾਰੇ, ਇਹਦੀ ਤੁਹਾਡੇ ਕੋਲ ਕੋਈ ਸਰਵਿਸ ਆ?
ਬਿਲਕੁਲ ਜੀ, ਆਪਣੇ ਕੋਲ ਵੀਰੇ ਜਿਵੇਂ ਮੂਹਰੇ ਤੁਸੀਂ ਪੇਪਰ ਦੇਖੀ ਨੇ ਪਏ ਨੇ, ਇਹਦੀ ਜਿਹੜੀ ਆ ਆਪਣਾ ਲੋਨ ਹੈਗਾ ਉਪਲਬਧ ਆ, ਜਿੱਥੇ ਆਪਣਾ ਡੀਲਰ ਹੋਊਗੀ ਇਹ ਲੋਨ ਦੇ ਵਿੱਚ ਪਾਸ ਹੋਊਗਾ।
ਹਾਂਜੀ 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 ਜੀ ਜੀ
ਮੋਸਟਲੀ ਜੇ ਕਿਸੇ ਕਿਸਾਨ ਨੂੰ ਪਰੇਸ਼ਾਨੀ ਹੋਈ ਤਾਂ ਆਪਾਂ ਆਪ ਉੱਥੇ ਲੋਨ ਮੁਹੱਈਆ ਕਰਵਾਵਾਂਗੇ, ਡੀਲਰ ਨੂੰ ਆਪ ਉੱਥੇ ਸਾਰਾ ਕੁਝ ਕਰੂ।
ਹੂੰ
ਬਸ ਡਾਕੂਮੈਂਟ ਦੇ ਵਿੱਚ ਠੀਕ ਹੋਣਾ ਚਾਹੀਦਾ, ਪਿੱਛੋਂ ਦਾ ਸਿੰਬਲ ਵਗੈਰਾ ਓਕੇ ਹੋਣਾ, ਸਿੰਬਲ ਵਗੈਰਾ ਓਕੇ ਹੋਣਾ ਚਾਹੀਦਾ ਜੀ।
ਜੀ। ਡਾਕੂਮੈਂਟੇਸ਼ਨ ਤਾਂ ਕਿਸਾਨ ਨੇ ਪੂਰੀ ਕਰਕੇ ਦੇਣੀ ਹੈ ਜੀ। ਤੇ ਬਾਕੀ ਤੁਹਾਡੇ ਉਹੀ ਟੌਪਿਕ 'ਤੇ ਆਉਣਾ ਮੈਂ ਦੁਬਾਰੇ। ਆਪਾਂ ਇਹ ਚੀਜ਼ ਲੈ ਲਈ, ਕਿਸੇ ਨੇ ਖਰੀਦ ਲਈ, ਇਹਨੇ ਚੀਜ਼ ਨੇ ਮਸ਼ੀਨਰੀ ਨੇ ਚੱਲਣਾ ਤੇ ਖਰਾਬ ਵੀ ਹੋਣਾ, ਤੇ ਇਹਦੀ ਜਿਹੜੀ ਸਰਵਿਸ ਆ, ਇਹਦਾ ਮੇਨਟੇਨੈਂਸ ਦੇ ਜਿਹੜੇ ਪਾਰਟ ਮਿਲਦੇ ਆ, ਕੋਈ ਟੁੱਟ ਭੱਜ ਉਹ ਆਸਾਨੀ ਨਾਲ ਮਿਲ ਜਾਂਦੇ ਆ ਜਾਂ ਉਹਦੀ ਕੋਈ ਖੱਜਲ ਖੁਆਰੀ ਤਾਂ ਨਹੀਂ ਹੁੰਦੀ?
ਬਿਲਕੁਲ ਜੀ, ਬਿਲਕੁਲ ਹੋਣਾ ਜੀ। ਖੇਤ ਜਿਵੇਂ ਆਪਾਂ ਪਹਿਲੇ ਹੀ ਗੱਲ ਕੀਤੀ ਸੀ ਵੀ ਓਮਕਾਰ ਪਹਿਲੇ ਕੁਝ ਗਿਣਵੇਂ ਚੁਣਵੇਂ ਉਹਨਾਂ ਕੰਪਨੀਆਂ ਦੇ ਵਿੱਚੋਂ ਆ ਜਿਹੜਾ 95% ਅੰਦਰ ਸਮਾਨ ਬਣਦਾ।
ਠੀਕ।
ਆਪਾਂ ਬਲੇਡ ਜਾਂ ਡਿਸਕਾਂ ਜਿਹੜੀ, ਕਿਉਂਕਿ ਇਹ ਬਾਹਰੋਂ ਹੀ ਬਣਦੀਆਂ ਨੇ, ਆਪਾਂ ਨੂੰ ਪਤਾ।
ਬਲੇਡ ਕਿਹੜੇ ਲੱਗੇ ਹੋਏ ਨੇ ਜੀ?
ਬਲੇਡ ਆਪਾਂ ਬਿੱਲ ਦੇ ਲਾਉਣਾ ਵੀਰੇ, ਬਿੱਲ ਕੰਪਨੀ ਦਾ ਬਹੁਤ ਵਧੀਆ ਓਰੀਜਨਲ ਆਪਣੀ ਚੁਆਇਸ ਨਹੀਂ, ਬਿੱਲ ਤਾਂ ਕੰਪਨੀ ਦਾ ਨਾਮ ਆ।
ਠੀਕ ਹੈ। ਬਾਕੀ ਜ਼ਿਮੀਂਦਾਰ ਆਪਦੀ ਚੋਇਸ।
ਜਿਵੇਂ ਇਹ ਤੇ ਰੂਟਾਵੀਟਰ ਵਾਲੇ ਬਲੇਡ ਨੇ, ਜਿਵੇਂ ਇੱਕ LJF blade ਹੁੰਦੇ ਨੇ, ਜਿਹੜੇ ਜ਼ਿਮੀਂਦਾਰ ਭਰਾ ਦੀ ਚੁਆਇਸ ਉਹ ਆਪਾਂ ਉਹ ਲਾਉਣੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਜਿਵੇਂ ਉਹ ਜਿਹੜੇ ਤਰ੍ਹਾਂ ਦੇ ਨੂੰ ਬਲੇਡ ਚਾਹੀਦੇ ਨੇ, ਆਪਾਂ ਉਹ ਬਲੇਡ ਇਹਨਾਂ ਨੂੰ ਲਾ ਕੇ ਦੇਵਾਂਗੇ। ਇਹਦਾ ਮੈਂ ਕੰਪਨੀ ਦਾ ਨਾਮ ਦੱਸਿਆ ਵੀ ਇਹਦੀ ਕੁਆਲਿਟੀ ਓਰੀਜਨਲ ਬੋਰਨ ਸਟੀਲ ਦਾ ਬਲੇਡ ਹੈ ਜੀ।
ਠੀਕ ਹੈ ਜੀ। ਤੇ ਇੱਕ ਇਹ ਜਿਹੜਾ ਹਾਂਜੀ ਹਾਂਜੀ
ਸਰਵਿਸ ਦੀ ਗੱਲ ਆਪਣੀ ਵਿੱਚ ਰਹਿ ਗਈ ਸੀ ਵੀਰੇ। ਸਰਵਿਸ ਕਿਸਾਨ ਵੀਰ ਚਾਹੇ ਉਹ ਯੂਪੀ ਦਾ ਹੋਵੇ, ਚਾਹੇ ਉਹ ਐਮਪੀ ਦਾ ਹੋਵੇ, ਜਿਹੜਾ ਉਹਦਾ ਖੇਤ ਹੋਊਗਾ ਜਿੱਥੇ ਚੱਲ ਰਿਹਾ ਹੋਊਗੀ, ਆਪਣੀ ਟੀਮ ਆਪਾਂ ਡੀਲਰ ਜਰੀਏ ਉੱਥੇ ਸਰਵਿਸ ਦਿੰਦੇ ਹਾਂ ਵੀਰੇ।
ਵੀ ਜ਼ਿਮੀਂਦਾਰ ਦਾ ਸਮਾਂ ਨਹੀਂ ਖਰਾਬ ਹੁੰਦਾ।
ਉਹਦਾ ਉਸ ਤੋਂ ਬਾਅਦ ਵੀ ਜ਼ਿਮੀਂਦਾਰ ਦਾ ਡਾਟਾ ਆਪਣੇ ਕੋਲ ਹੁੰਦਾ, ਕੰਪਨੀ ਵੱਲੋਂ ਉਹਨੂੰ 1-2 ਮਹੀਨੇ ਬਾਅਦ ਕਾਲਿੰਗ ਰਹਿੰਦੀ ਹੈ। ਜੇ ਕਿਸੇ ਬਾਈ ਚਾਂਸ ਮਿਸ ਵੀ ਹੁੰਦਾ ਤਾਂ ਆਪਾਂ ਉਹਨੂੰ ਨੈਕਸਟ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਰਾ ਉਹਦਾ ਕਵਰ ਕਰਦੇ ਹਾਂ।
ਵੀ ਯਾਦ ਕਰਵਾਉਂਦੇ ਰਹਿੰਦੀ ਆ ਕੰਪਨੀ। ਤੇ ਇਹ ਤੋਂ ਬਿਨਾਂ ਆਪਣੇ ਕੋਲੇ ਕੀ ਕੀ ਇੰਪਲੀਮੈਂਟ ਤਿਆਰ ਕਰਦੇ ਹੋ ਜੀ ਆਪਾਂ?
ਇਹ ਤੋਂ ਬਿਨਾਂ ਆਪਾਂ ਜਿਵੇਂ ਮਲਚਰ ਆ, ਮਲਚਰ ਆਪਣਾ ਹੈਗਾ 5 ਫੁੱਟ ਤੋਂ ਲੈ ਕੇ 8 ਫੁੱਟ ਤੱਕ ਦਾ ਮਲਚਰ ਆ ਵੀਰੇ।
ਜੀ ਜੀ
ਰੂਟਾਵੇਟਰ ਆ ਜੀ, 2.5 ਫੁੱਟ ਤੋਂ ਲੈ ਕੇ ਆਪਾਂ 12 ਫੁੱਟ ਤੱਕ ਰੂਟਾਵੇਟਰ ਬਣਾ ਰਹੇ ਹਾਂ।
ਜੀ।
ਰਿਵਰਸ ਫਾਰਵਰਡ ਰੂਟਾਵੇਟਰ ਆ, ਇਹ ਬਿਲਕੁਲ ਨਵਾਂ, ਹਾਂਜੀ, ਬਾਗਬਾਨੀ ਵਾਲਾ।
ਇਹ ਬਾਗਬਾਨੀ ਵਾਲਾ।
ਜਿਵੇਂ ਇੱਕ ਪਾਸੇ ਨਾਲ ਦੇ ਨਾਲ ਕਟਾਈ ਕਰੀ ਜਾਂਦਾ, ਦੂਜੇ ਪਾਸੇ ਆਪਣੇ ਵੱਟ ਦੇ ਨਾਲ ਮਿੱਟੀ ਵੀ ਲੈ ਜਾਊ।
ਠੀਕ ਹੈ ਜੀ। ਤੇ ਇਹਦਾ ਕਿੰਨਾ ਕੁ weight ਹੋਊ?
ਇਹਦਾ ਵੈਸੇ ਤਾਂ ਛੋਟੇ ਟਰੈਕਟਰ ਲਈ ਹੁੰਦੇ ਦਾ 2-2.5 ਕੁਆਂਟਲ ਵਾਂਗੂ weight ਹੁੰਦਾ ਵੀਰੇ।
ਇਹਦੀ ਗਰੰਟੀ ਵਾਰੰਟੀ ਵੀ ਉਹਦੇ ਜਿੰਨੀ ਆ?
ਸੇਮ ਹੀ ਰਹੂਗੀ ਵੀਰੇ, ਕਿਉਂਕਿ ਗੇਅਰ ਆਪਣਾ, ਚਾਹੇ ਉਹ ਛੋਟਾ, ਚਾਹੇ ਉਹ ਸਿੰਗਲ ਆ, ਚਾਹੇ ਮਲਟੀ, ਸਾਰਾ ਗੇਅਰ ਆਪ ਬਣਾਉਣੇ ਆ।
ਠੀਕ ਠੀਕ ਹੈ।
ਇਹ ਹੈਗਾ ਗੰਨੇ ਵਾਲਾ ਰੂਟਾਵੀਟਰ ਵੀ, ਇਹਦਾ ਜਿਹੜਾ ਸੈਂਟਰ ਗੇਅਰ ਹੈ ਇਹ ਵੀ ਦੇਖੋ, ਉਹ ਹਰ ਇੱਕ ਉੱਤੇ ਓਮਕਾਰ ਦੀ ਮੋਹਰ ਲੱਗੀ ਹੋਈ ਹੈ ਵੀਰੇ।
ਠੀਕ ਹੈ, ਮਤਲਬ ਕਿ ਜੜ ਤੋਂ ਲੈ ਕੇ ਫਲ ਤੱਕ ਸਾਰਾ ਕੰਮ ਤੁਸੀਂ ਆਪ ਖੁਦ ਕਰਦੇ ਹੋ।
ਬ੍ਰਾਂਡਿੰਗ ਆਪਣੀ ਰਿਚ ਫੀਲਡ ਦੀ ਆ, ਗੇਅਰ ਹੈ ਓਮਕਾਰ ਸਾਰਾ ਖੁਦ। ਇੱਥੋਂ ਤੱਕ ਕਿ ਜਿਹੜੇ ਐਕਸਲ ਬਣਾ ਰਹੇ ਉਹ ਵੀ ਅੰਦਰ ਬਣ ਰਹੇ ਨੇ ਜੀ।
ਠੀਕ ਹੈ ਜੀ।
ਇਸ ਤੋਂ ਆਪਾਂ ਥ੍ਰੈਸ਼ਰ ਵੀ ਬਣਾ ਰਹੇ ਹਾਂ।
ਤੇ ਇਹਦੇ ਵਿੱਚ ਜਿਹੜੇ ਬੈਰਿੰਗ ਬੂਰਿੰਗ ਯੂਜ ਹੋਏ ਨੇ, ਉਹ ਕਿਹੜੀ ਕੰਪਨੀ ਦੇ ਹੋਏ ਆ?
ਆਪਾਂ ਜ਼ਿਆਦਾਤਰ ਵੀਰੇ ਬੈਰਿੰਗ ਟਾਟਾ ARB ਤੇ ਆਪਣਾ NBC ਦੇ ਬੈਰਿੰਗ ਯੂਜ਼ ਕਰਦੇ। ਜਿੱਥੇ ਬਹੁਤ ਜ਼ਿਆਦਾ ਲੋਡ ਉੱਥੇ ਆਪਾਂ ਟਾਟਾ ਦੇ ਬੈਰਿੰਗ ਵੀ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਜ਼ਰੂਰ ਦਿਓ ਦਰਸ਼ਕਾਂ ਨੂੰ।
ਜਿਵੇਂ ਆਪਾਂ ਸਾਰੀ ਗੱਲ ਰਹਿ ਗਈ, ਇੱਕ ਮੇਨ ਗੱਲ ਰਹਿ ਗਈ ਅੱਜ ਦੇ ਉਹਦੇ ਵਿੱਚ ਕੁਆਲਿਟੀ ਦੇ ਨਾਲ ਚੀਜ਼ ਦੇ ਚੱਲਣ ਦੇ ਨਾਲ ਨਾਲ ਦਿਖਾਵਾ ਵੀ ਹਰ ਇੱਕ ਚੀਜ਼ ਸੋਹਣੀ ਵੀ ਲੱਗਣੀ ਚਾਹੀਦੀ ਆ ਵੀਰੇ।
ਹਾਂਜੀ ਹਾਂਜੀ।
ਆਪਣੇ ਰੰਗ ਦਾ ਜਿਹੜਾ ਹੈਗਾ ਇਹ ਪਾਊਡਰ ਕੋਟ ਤੇ ਸ਼ਾਰਟ ਬਲਾਸਟ ਆ।
ਸਹੀ ਗੱਲ ਹੈ।
ਸ਼ਾਰਟ ਬਲਾਸਟ ਹਰ ਇੱਕ ਕੰਪਨੀ ਯੂਜ਼ ਕਰ ਰਹੀ, ਹਰ ਇੱਕ ਦੀ ਤਕਨੀਕ ਆ ਆਪਣੇ, ਪਰ ਜਿਹੜੀ ਆਪਣੀ ਸ਼ਾਰਟ ਬਲਾਸਟ ਜਾਂ ਪਾਊਡਰ ਕੋਟ ਦੀ ਆ, ਤੁਹਾਨੂੰ ਰੰਗ ਦੀ ਕੁਆਲਿਟੀ ਦੱਸ ਰਹੀ ਆ।
ਠੀਕ ਹੈ ਜੀ। ਠੀਕ
ਤੁਸੀਂ ਮੇਲੇ ਦੇ ਵਿੱਚ ਆਪ ਜਿਵੇਂ ਸਾਰੇ ਕੰਪਨੀਆਂ ਦੇ ਪ੍ਰੋਡਕਟ ਦੇਖੋਗੇ, ਆਪਣੀ ਕੁਆਲਿਟੀ ਤੁਹਾਨੂੰ ਅਲੱਗ ਰੰਗ ਦੀ ਦੱਸੂਗੀ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ। ਤੇ ਬਾਕੀ ਮੈਂ ਉਧਰ ਵੀ ਨੋਟ ਕੀਤਾ ਸੀ, ਆ ਜਿਹੜੀ ਤੁਹਾਡੀ ਵੈਲਡਿੰਗ ਹੋਈ ਹੋਈ ਹੈ ਨਾ, ਇਹ ਪ੍ਰੋਪਰ ਪੂਰੀ ਵਧੀਆ ਹੋਈ ਹੋਈ ਹੈ ਤਰੀਕੇ ਨਾਲ।
ਕਿਤੋਂ ਵੀ ਵੀਰੇ ਇੱਕ ਵੀ ਛੱਡੀ ਨਹੀਂ ਹੋਊਗੀ, ਪ੍ਰੋਪਰ ਵੈਲਡਿੰਗ ਹੋਊਗੀ, ਬਿਲਕੁਲ ਬਿਲਕੁਲ ਕਿਸੇ ਤਰ੍ਹਾਂ ਦਾ ਉਹ ਅਸਰ ਨਹੀਂ ਹੋਊਗੀ।
ਹਾਂ। ਹੂੰ ਹੂੰ। ਕੋਈ ਜੁਆਇੰਟ ਜੂੰਟ ਖੁੱਲਣ ਦਾ ਉਹ ਨਹੀਂ ਹੈਗਾ।
ਠੀਕ ਹੈ।
ਆਪਾਂ ਨੂੰ ਕਿਸੇ ਵੀ ਵੀਰ ਭਰਾ ਨੂੰ ਜੇ ਪੰਜਾਬ ਦੇ ਵਿੱਚ ਆਪਣੇ ਡੀਲਰ ਸਾਰੀ ਜਗ੍ਹਾ ਤੇ ਹੁਣ ਆਲ ਇੰਡੀਆ ਵਿੱਚ ਨੇ, ਤੁਸੀਂ ਬੁੱਕ ਕਰਾ ਲਿਓ, ਉਹਨੂੰ ਮਿਲ ਸਕਦੇ ਹੋ।
ਹੂੰ
ਜੇ ਆਪਣੇ ਇਸ ਸਾਈਡ ਫਤਿਹਗੜ੍ਹ ਸਾਹਿਬ ਜਾਂ ਇੱਧਰ ਫਗਵਾੜਾ ਜਲੰਧਰ ਸਾਈਡ ਦੇ ਆਪਣਾ, ਜਿਵੇਂ ਤੁਹਾਨੂੰ ਤੁਸੀਂ ਆਪਣੇ ਵੀਰ ਐਗਰੀ ਸਰਵਿਸ ਨੇ ਗੁਰਪ੍ਰੀਤ ਜੀ, ਤੁਸੀਂ ਉਹਨਾਂ ਨਾਲ ਕੋਈ ਵੀ ਪ੍ਰੋਡਕਟ ਲੈਣ ਲਈ ਕੰਟੈਕਟ ਕਰ ਸਕਦੇ ਹੋ।
ਹੂੰ ਹਾਂਜੀ। ਜੇ ਕਿਸੇ ਨੇ ਡੀਲਰਸ਼ਿਪ ਲੈਣੀ ਹੋਵੇ ਉਦਾਂ ਦਾ ਕੋਈ?
ਡੀਲਰਸ਼ਿਪ ਲੈਣ ਲਈ ਜੀ ਮੇਰਾ ਨਾਮ ਮਨਪ੍ਰੀਤ ਸਿੰਘ ਆ, ਤੁਸੀਂ ਇਹ ਨੰਬਰ ਯਾਦ ਕਰ ਲਓ 8699141801।
ਹਾਂਜੀ
ਇਸ ਤੋਂ ਇਲਾਵਾ ਤੁਸੀਂ ਓਮਕਾਰ ਦੇ ਨਾਮ ਦੇ ਉੱਤੇ ਆਪਣਾ ਸਰਚ ਵੀ ਕਰ ਸਕਦੇ ਹੋ, ਉੱਥੇ ਵੀ ਕੰਪਨੀ 'ਚ ਕੰਟੈਕਟ ਕਰਕੇ ਡੀਲਰਸ਼ਿਪ ਲਈ ਉੱਥੇ ਵੀ ਤੁਸੀਂ ਗੱਲ ਕਰ ਸਕਦੇ ਹੋ।
ਜੀ ਜੀ। ਠੀਕ ਹੈ ਜੀ। ਤੇ ਬਾਕੀ ਬਾਈਆਂ ਨਾਲ ਸੰਪਰਕ ਕਰ ਲਿਓ ਕੋਈ ਡੀਲਰਸ਼ਿਪ ਬਾਰੇ ਜਾਂ ਕੋਈ ਪ੍ਰੋਡਕਟ ਲੈਣਾ ਇੰਪਲੀਮੈਂਟ, ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਵੀ ਕੰਟੈਕਟ ਕਰ ਲਿਓ। ਤੇ ਬਾਕੀ ਆਪਣੇ ਦੋਸਤ ਮਿੱਤਰਾਂ ਨਾਲ, ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ। ਤੇ ਜਿਹੜੇ ਆਪਣੇ ਵੀਰ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।